ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕੱਲ ਸ਼ਾਮ ਪੰਜ ਵਜੇ ਦੇ ਕਰੀਬ ਦੇਸ਼ ਨੂੰ ਸੰਬੋਧਨ ਕਰਦੇ ਹੋਏ G S T ਦੀ ਦਰਾਂ ਨੂੰ ਘਟਾਉਣ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਜਦੋਂ ਵਪਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਵਪਾਰੀਆਂ ਦਾ ਕਹਿਣਾ ਹੈ ਕਿ ਜਿਹੜਾ G S T ਨੂੰ ਦੋ ਸਲੈਬਾਂ ਦੇ ਵਿੱਚ ਕੀਤਾ ਗਿਆ ਹੈ, ਪੰਜ ਪਰਸੈਂਟ ਅਤੇ ਅਠਾਰਾਂ ਪਰਸੈਂਟ, ਉਸ ਦੇ ਵਿੱਚ ਜਿਹੜੀ ਆ ਘਰ ਦੀ ਰਸੋਈ ਦੇ ਵਿੱਚ ਇਸ ਦਾ ਕਾਫੀ ਅਸਰ ਜਿਹੜਾ ਦੇਖਣ ਨੂੰ ਮਿਲੇਗਾ। ਉਹਨਾਂ ਨੇ ਕਿਹਾ ਹੈ ਕਈ ਪ੍ਰੋਡਕਟ ਜਿਹੜੇ ਆ ਘਰ ਦੇ ਰਾਸ਼ਨ ਦੇ ਵਿੱਚ ਜਿਹੜੇ ਹੁਣ ਸਸਤੇ ਹੋਣਗੇ। ਉਸ ਦੇ ਨਾਲ ਹੀ ਜੇ ਗੱਲ ਕਰੀਏ ਫ੍ਰਿਜ, ਟੈਲੀਵਿਜ਼ਨ, ਏਸੀ ਅਤੇ ਅਨਿਆ ਸਮਾਨ ਦੀ, ਜੋ ਕਿ ਅਠਾਰਾਂ ਪਰਸੈਂਟ G S T ਦੇ ਵਿੱਚ ਆ ਗਏ ਆ, ਉਹਦੇ ਨਾਲ ਵੀ ਜਿਹੜਾ ਹੈ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ। ਉਹਨਾਂ ਨੇ ਕਿਹਾ ਹੈ ਕਿ ਲਗਾਤਾਰ ਹੁਣ ਤਿਉਹਾਰਾਂ ਦਾ ਸੀਜ਼ਨ ਹੈ ਅਤੇ ਪਹਿਲਾ ਨਰਾਤਾ ਹੋਣ ਦੇ ਚਲਦੇ ਅੱਜ ਜਿਹੜਾ G S T ਦੇ ਵਿੱਚ ਦਸ ਪਰਸੈਂਟ ਕਟੌਤੀ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਦੁਕਾਨਾਂ ਦਾ ਜਿਹੜਾ ਕੰਮ ਹੈ ਉਹ ਵੀ ਵਧੇਗਾ ਅਤੇ ਲੋਕਾਂ ਨੂੰ ਜਿਹੜੀ ਹੈ ਸਸਤੀਆਂ ਚੀਜ਼ਾਂ ਜਿਹੜੀਆਂ ਮੁਹੱਈਆ ਹੋਣਗੀਆਂ। ਉਹਨਾਂ ਦੇ ਨਾਲ ਨਾਲ ਜਿਹੜਾ ਹੈ ਰਾਸ਼ਨ, ਜਿਹਦੇ ਵਿੱਚ ਦੁੱਧ, ਪਨੀਰ ਅਤੇ ਜਿਹੜਾ ਮੱਖਣ ਘਿਓ ਹੈ, ਉਸ ਨੂੰ ਵੀ ਜਿਹੜਾ ਹੈ ਸਸਤਾ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਦੇਸ਼ ਦੀ ਜਨਤਾ ਨੂੰ ਇਸ ਨਾਲ ਕਾਫੀ ਫਾਇਦਾ ਮਿਲੇਗਾ।
ਇਹ ਜਿਹੜਾ ਟੈਕਸ ਘਟਿਆ ਹੈਗਾ ਵਾ, ਸਭ ਤੋਂ ਪਹਿਲੀ ਗੱਲ ਹੈ ਕਿ ਨਵਰਾਤਰਿਆਂ ਦੇ ਆਮ ਜਨਤਾ ਨੂੰ ਜਿਹੜੀ ਹੈ ਖੁਸ਼ੀ ਦਾ ਅਹ, ਮਾਹੌਲ ਮਿਲਿਆ ਕਿ ਜਿਹੜਾ ਇਲੈਕਟ੍ਰੋਨਿਕ ਆਈਟਮ ਹੈਗੇ, ਜਿਸ ਤਰ੍ਹਾਂ ਟੀਵੀ, ਫ੍ਰਿਜ ਹੋ ਗਿਆ, ਏਸੀ ਹੋ ਗਿਆ, ਐਲਈਡੀ ਹੋ ਗਈ, ਕੁਝ ਵੀ ਹੈਗਾ ਵਾ, ਪਹਿਲੇ ਅਠਾਈ ਪਰਸੈਂਟ ਦੇ ਦਾਇਰੇ ਦੇ ਵਿੱਚ ਸੀਗੇ, ਹੁਣ ਮੋਦੀ ਸਰਕਾਰ ਨੇ ਜਿਹੜਾ ਇਹ ਅਠਾਰਾਂ ਪਰਸੈਂਟ ਦੇ ਦਾਇਰੇ ਦੇ ਵਿੱਚ ਲਿਆਂਦਾ ਹੈਗਾ ਵਾ। ਤੇ ਨੰਬਰ ਦੋ, ਜਿਸ ਤਰ੍ਹਾਂ ਨਵਰਾਤਰੇ ਚੱਲਦੇ ਪਏ ਹੈਗੇ ਆ, Diwali ਹੈ, ਤੇ ਇਸ ਮੌਕੇ ਤੇ ਵੀ ਕਾਫੀ ਡਿਸਕਾਊਂਟ ਅੱਛੇ ਮਿਲਦੇ ਹੈਗੇ ਆ। ਤੇ ਮੈਂ ਇਹੀ ਕਹਾਂਗਾ ਕਿ ਜਿਸ ਤਰ੍ਹਾਂ ਕਿ ਕਿਤੇ ਦਸ ਪਰਸੈਂਟ ਸਾਨੂੰ G S T ਦਾ ਵੀ ਫਰਕ ਪੈ ਗਿਆ ਤੇ ਆਪਣਾ ਤਿਉਹਾਰਾਂ ਦਾ ਵੀ ਜਿਹੜਾ ਸਕੀਮ ਮਿਲ ਰਹੀ ਹੈਗੀ ਆ। ਤੇ ਮੈਂ ਕਾਫੀ ਟਾਈਮ ਤੋਂ ਰੁਕੇ ਦਾ ਵੀ ਹੈਗਾ ਸੀਗਾ, ਜਿਸ ਤਰ੍ਹਾਂ ਮੈਂ ਐਲਈਡੀ ਵਗੈਰਾ ਪਰਚੇਸ ਕਰਨੀ ਸੀਗੀ, ਤਾਂ ਮੈਨੂੰ ਉਸ ਚੀਜ਼ ਦਾ ਵੀ ਕਾਫੀ ਬੈਨੀਫਿਟ ਮਿਲੇਗਾ।
ਕੇਂਦਰ ਸਰਕਾਰ ਨੇ G S T ਘਟਾਇਆ, ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਕੀਤਾ। ਇਹਦੇ ਵਿੱਚ ਲੋਕਾਂ ਨੂੰ ਦਸ ਪਰਸੈਂਟ ਦਾ ਫਾਇਦਾ ਮਿਲੇਗਾ। ਲੋਕਾਂ ਨੂੰ ਉਹਦੇ ਨਾਲ ਸੇਲ ਵੀ ਵਧੇਗੀ ਦੁਕਾਨਦਾਰਾਂ ਦੀ ਔਰ ਲੋਕਾਂ ਦੇ ਵਿੱਚ ਥੋੜੀ ਖੁਸ਼ੀ ਦੀ ਲਹਿਰ ਵੀ ਆਏਗੀ ਇਹਦੇ ਨਾਲ।
ਕੀ ਕੀ ਰੇਟ ਸੀ ਜਿਸ ਤਰ੍ਹਾਂ ਤੁਹਾਡੇ ਇਲੈਕਟ੍ਰੋਨਿਕ ਸਮਾਨ ਦੇ ਉੱਪਰ, ਏਸੀ, ਫ੍ਰਿਜ, ਇਹਦੇ ਵਿੱਚ ਕਿੱਦਾਂ ਗਿਰਾਵਟ ਹੋਈ?
ਜਿਸ ਤਰ੍ਹਾਂ ਕੋਈ ਚਾਲੀ ਹਜ਼ਾਰ ਦੀ ਚੀਜ਼ ਹੈ, ਉਹਦਾ ਦਸ ਪਰਸੈਂਟ ਘਟ ਕੇ ਜੋ ਛੱਤੀ ਹਜ਼ਾਰ ਰਹਿ ਜਾਏਗੀ, ਚਾਰ ਹਜ਼ਾਰ ਰੁਪਏ ਕਸਟਮਰ ਨੂੰ ਫਾਇਦਾ ਮਿਲੇਗਾ। ਤੇ ਐਲ ਈ ਡੀ ਦੀ ਵੱਡੀ ਐਲ ਈ ਡੀ, ਜਿਸ ਤਰ੍ਹਾਂ ਪੰਜਾਹ ਹਜ਼ਾਰ ਦੀ ਐਲ ਈ ਡੀ ਹੈ ਤੇ ਪੰਜ ਛੇ ਹਜ਼ਾਰ ਦਾ ਪੰਜ ਹਜ਼ਾਰ ਦਾ ਫਾਇਦਾ ਮਿਲੇਗਾ ਕਸਟਮਰ ਨੂੰ। ਜਿਸ ਤਰ੍ਹਾਂ ਬੈਟਰੀ ਹੈਗੀ ਹੈ, ਬੈਟਰੀ ਤੇ ਵੀ ਅਠਾਈ ਪਰਸੈਂਟ ਟੈਕਸ ਸੀਗਾ, ਉਹ ਅਠਾਰਾਂ ਪਰਸੈਂਟ ਆ ਗਈ ਹੈ, ਉਹ ਤੇ ਵੀ ਦਸ ਪਰਸੈਂਟ ਫਾਇਦਾ ਮਿਲੇਗਾ। ਇਸੇ ਤਰ੍ਹਾਂ ਬਾਕੀ ਜਿਹੜੀਆਂ ਅਠਾਈ ਪਰਸੈਂਟ ਵਾਲੀਆਂ ਚੀਜ਼ਾਂ ਸਾਰੀਆਂ ਉਹਨਾਂ ਨੇ ਅਠਾਰਾਂ ਪਰਸੈਂਟ ਚ ਕਰ ਦਿੱਤੀਆਂ ਹੈਗੀਆਂ। ਇਹਦੇ ਨਾਲ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲੇਗਾ।
ਵਪਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵਪਾਰ 'ਚ ਥੋੜਾ ਵਾਧਾ ਮਿਲੇਗਾ ਇਹਦੇ ਨਾਲ। ਇਹਦੇ ਨਾਲ ਰੇਟ ਘਟਣ ਦੇ ਨਾਲ ਵਪਾਰ ਦੇ ਵਿੱਚ ਥੋੜਾ ਜਿਹਾ ਵਾਧਾ ਮਿਲੇਗਾ, ਦੁਕਾਨਦਾਰਾਂ ਨੂੰ ਫਾਇਦਾ ਹੋਏਗਾ ਇਹਦੇ ਨਾਲ।
ਤਿਉਹਾਰਾਂ ਦਾ ਸੀਜ਼ਨ ਹੈ, ਹੁਣ ਕਿਸ ਤਰ੍ਹਾਂ ਤੁਹਾਡੇ ਮਿਲ ਕੇ ਕੰਮ ਕਾਜ ਅੱਜ ਤੋਂ ਜਿਹੜਾ ਰੇਟ ਘਟਿਆ?
ਦੇਖੋ ਜੀ, ਰੇਟ ਘਟਣ ਦੇ ਨਾਲ ਕੰਮ ਵਧੇਗਾ, ਕੰਮ ਵਧੇਗਾ, ਉਹਦੇ ਨਾਲ ਦੁਕਾਨਦਾਰਾਂ ਨੂੰ ਵੀ ਫਾਇਦਾ ਹੋਏਗਾ ਸਰ, ਉਹਦੇ ਨਾਲ ਗਵਰਨਮੈਂਟ ਨੂੰ ਟੈਕਸ ਵੀ ਜਾਏਗੀ।
ਪਹਿਲੇ ਜਿੱਦਾਂ ਐਲਈਡੀ ਹੈ ਜਿਹੜੀ ਤਰਤਾਲੀ ਅਬਵ ਹੈ, ਉਹ ਤੇ ਅਠਾਈ ਪਰਸੈਂਟ ਲੱਗਦਾ ਸੀਗਾ, ਹੁਣ ਅਠਾਰਾਂ ਪਰਸੈਂਟ ਲੱਗੇਗਾ, ਦਸ ਪਰਸੈਂਟ ਜਿਹੜਾ ਘੱਟ ਹੋਇਆ।
ਕੰਮ ਵਧਣ ਦੀ ਸੰਭਾਵਨਾ ਹੈਗੀ ਹੈ?
ਸੰਭਾਵਨਾ ਤਾਂ ਹੈਗੀ ਹੈ ਜੀ।
ਔਰ ਲੋਕਾਂ ਨੂੰ ਰਾਹਤ ਮਿਲੇਗੀ?
ਰਾਹਤ ਮਿਲੇਗੀ।
ਕਿਉਂਕਿ ਲੋਕਾਂ ਵਿੱਚ ਜਿਹੜਾ ਤਿਉਹਾਰਾਂ ਨੂੰ ਕਾਫੀ ਸ਼ਾਪਿੰਗ ਵਗੈਰਾ ਕੀਤੀ ਜਾਂਦੀ ਹੈ ਨਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ ਤੇ ਜਦੋਂ ਤਿਉਹਾਰਾਂ ਵਿੱਚ ਕਾਫੀ ਲੋਕੀ ਸ਼ਾਪਿੰਗ ਕਰਦੇ ਹੈਗੇ ਆ ਤਾਂ ਉਹਨਾਂ ਨੂੰ ਕਾਫੀ ਰਾਹਤ ਹੋਏਗੀ, ਸ਼ਾਪਿੰਗ ਵੀ ਜ਼ਿਆਦਾ ਹੋਏਗੀ, ਕਿਉਂਕਿ ਜਿਹੜਾ ਰੇਟ ਜ਼ਿਆਦਾ ਸੀਗੇ ਅਠਾਈ ਪਰਸੈਂਟ ਨਾਲੋਂ ਹੁਣ ਦਸ ਪਰਸੈਂਟ ਦੀ ਜਿਹੜੀ ਰਾਹਤ ਮਿਲੀ ਹੈਗੀ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ ਧੰਨਵਾਦ। ਦੀਵਾਲੀ ਤੋਂ ਪਹਿਲਾਂ ਉਹਨਾਂ ਨੇ ਹਰ ਹਿੰਦੁਸਤਾਨੀ ਦਾ ਮੂੰਹ ਮਿੱਠਾ ਕਰਵਾਇਆ। G S T ਦੇ ਅੰਦਰ ਜਿਸ ਪ੍ਰਕਾਰ ਕੇਵਲ ਦੋ ਸਲੈਬ ਰਹਿਣ ਦਿੱਤੇ ਆ, ਪੰਜ ਪਰਸੈਂਟ ਔਰ ਅਠਾਰਾਂ ਪਰਸੈਂਟ, ਇਹ ਆਪਣੇ ਆਪ 'ਚ ਇੱਕ ਕ੍ਰਾਂਤੀਕਾਰੀ ਕਦਮ ਹੈ ਔਰ ਮੈਨੂੰ ਇਹ ਲੱਗਦਾ ਕਿ ਇਹਦੇ ਨਾਲ ਦੇਸ਼ ਦੀ ਅਰਥ ਵਿਵਸਥਾ ਹੋਰ ਸੁਦ੍ਰਿੜ ਹੋਏਗੀ ਔਰ ਪੈਸੇ ਦੀ ਰੋਟੇਸ਼ਨ ਜਿਹੜੀ ਆ ਮਾਰਕੀਟ 'ਚ ਬਹੁਤ ਜ਼ਿਆਦਾ ਹੋਏਗੀ। ਇਹ ਦੀਵਾਲੀ ਬੋਨਸ ਦੇ ਰੂਪ 'ਚ ਵੀ ਦੇਖਿਆ ਜਾ ਸਕਦਾ। ਇਹਦੇ ਨਾਲ ਬਹੁਤ ਖਾਣ ਪੀਣ ਦੀਆਂ ਵਸਤੂਆਂ ਹੁਣ, ਘਰੇਲੂ ਰਸੋਈ ਜਿਹੜੀ ਆ ਉਹ ਵੀ ਸਸਤੀ ਹੋਈ ਹੈ। ਜਿਸ ਪ੍ਰਕਾਰ ਡੇਅਰੀ ਪ੍ਰੋਡਕਟ ਜਿਹੜੇ ਨੇ, ਇਹਨਾਂ ਨੂੰ ਪੂਰੀ ਤਰ੍ਹਾਂ ਨਾਲ G S T ਤੋਂ ਬਾਹਰ ਕ- ਰੱਖਿਆ, ਇਹਦੇ ਨਾਲ ਇੱਕ ਰਸੋਈ ਜਿਹੜੀ ਹੈ ਉਹ ਸਸਤੀ ਹੋਈ ਹੈ। ਇਹਦੇ ਨਾਲ ਨਾਲ ਜਿੰਨੇ ਵੀ ਕ੍ਰਿਸ਼ੀ ਦੇ ਨਾਲ ਜੁੜੇ ਹੋਏ ਲੋਕ ਨੇ, ਕ੍ਰਿਸ਼ੀ ਦੇ ਉਪਕਰਨ ਨੇ ਔਰ ਟਰੈਕਟਰ ਵਗੈਰਾ ਨੇ, ਇਹਨਾਂ ਦੇ ਅੰਦਰ ਵੀ ਭਾਰੀ ਛੂਟ ਮਿਲੀ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਇਕੱਲੀ ਇੱਕ ਖੇਤਰ ਨਹੀਂ, ਹਰ ਇੱਕ ਜਿਹੜਾ ਮਹਿਕਮਾ ਹੈ ਉਹਨਾਂ ਨੂੰ ਇਹਦੇ ਇਹਦਾ ਲਾਭ ਜਿਹੜਾ ਪ੍ਰਾਪਤ ਹੋਇਆ ਹੈਗਾ। ਕੋਈ ਆਦਮੀ ਟਰੈਕਟਰ ਖਰੀਦਦਾ, ਕੋਈ ਆਦਮੀ ਕ੍ਰਿਸ਼ੀ ਦੇ ਦੂਸਰੇ ਉਪਕਰਨ ਖਰੀਦਦਾ, ਜਿਹੜਾ G S T slab ਹੈ ਉਹਦੇ ਅੰਦਰ ਜਿਹੜੀ ਕਮੀ ਹੈ, ਕ੍ਰਿਸ਼ੀ ਉਤਪਾਦਕਾਂ ਦੇ ਲਈ ਵੀ ਇੱਕ ਕਿਸਾਨ ਦੇ ਲਈ ਇੱਕ ਰਾਹਤ ਦਾ ਕਾਰਨ ਹੈ ਔਰ ਦਸ ਦਸ ਪਰਸੈਂਟ ਰੇਟ ਘਟ ਗਿਆ। ਮਾਨੋ ਕੋਈ ਚੀਜ਼ ਲੱਖ ਰੁਪਏ ਦੀ ਸੀ ਤੇ ਉਹ ਦਸ ਹਜ਼ਾਰ ਰੁਪਏ ਸਸਤੀ ਹੋ ਗਈ। ਇਸੇ ਪ੍ਰਕਾਰ ਮਿਡਲ ਕਲਾਸ ਹੋਏ ਚਾਹੇ ਅਪਰ ਕਲਾਸ ਹੋਏ, ਜਿਹੜੀਆਂ ਵੱਡੀਆਂ ਗੱਡੀਆਂ ਉਹਦਾ ਸਲੈਬ ਸਿਰਫ ਰਹਿ ਗਿਆ ਹੁਣ ਆਪਣਾ ਘਟ ਗਿਆ, ਅਠਾਈ ਤੋਂ ਘਟ ਕੇ ਅਠਾਰਾਂ ਹੋ ਗਿਆ। ਉਹਦੇ ਅੰਦਰ ਵੀ ਸਿੱਧੀ ਦਸ ਪਰਸੈਂਟ ਦੀ ਫਰਕ ਹੈ। ਮਾਨੋ ਚਾਰ ਲੱਖ ਵਾਲੀ ਚਾਲੀ ਲੱਖ ਦੀ ਕੋਈ ਗੱਡੀ ਸੀ, ਚਾਰ ਲੱਖ ਦਾ ਸਿੱਧਾ ਖਰੀਦਦਾਰ ਨੂੰ ਲਾਭ ਹੋਇਆ। ਔਰ ਮੈਨੂੰ ਇਹਦਾ ਲ- ਇਹ ਲੱਗਦਾ ਹੈ ਕਿ ਨਰਿੰਦਰ ਭਾਈ ਮੋਦੀ ਨੇ ਪੂਰੇ ਦੇਸ਼ ਵਾਸੀਆਂ ਨੂੰ Diwali ਦਾ ਇੱਕ ਗਿਫਟ ਜਿਹੜਾ ਦਿੱਤਾ ਹੈ ਔਰ ਮੈਨੂੰ ਲੱਗਦਾ ਕਿ ਇਹ ਉਤਸਵ ਮਨਾਉਣ ਦਾ ਸਮਾਂ ਹੈ। ਇਸ ਪ੍ਰਕਾਰ ਦਾ ਕ੍ਰਾਂਤੀਕਾਰੀ ਕਦਮ ਅੱਜ ਤੱਕ ਕਦੀ ਵੀ ਨਹੀਂ ਉਠਾਇਆ ਗਿਆ ਕਿ ਸਾਮਾਨਿਆ ਜਨਮਾਨਸ, ਚਾਹੇ ਉਹ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਸਰਵਿਸ ਕਰਨ ਵਾਲਾ ਹੈ, ਉਹਦੀ ਰਸੋਈ ਤੋਂ ਲੈ ਕੇ ਉਹਦੇ ਜੀਵਨ ਦੇ ਅਲੱਗ-ਅਲੱਗ ਜਿਹੜੇ ਪੜਾਅ ਪੜਾਅ ਨੇ, ਮੰਨੋ ਕਿ ਇਹਨੇ ਘਰ ਬਣਾਉਣਾ ਹੈ, ਸੀਮੈਂਟ ਸਸਤਾ ਹੋ ਰਿਹਾ ਹੈ, ਸਰੀਆ ਸਸਤਾ ਹੋ ਰਿਹਾ ਹੈ, ਕਰਿਆਨਾ ਸਸਤਾ ਹੋ ਰਿਹਾ ਹੈ, ਟਰੈਕਟਰ ਸਸਤੇ ਹੋ ਰਹੇ ਨੇ, ਗੱਡੀਆਂ ਸਸਤੀਆਂ ਹੋ ਰਹੀਆਂ। ਇਹਦੇ ਨਾਲ ਦੇਸ਼ ਦੀ ਦੇ ਅੰਦਰ ਲਗਭਗ ਦੋ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਬਚਤ ਜਿਹੜੀ ਹੈ ਉਹ ਲੋਕਾਂ ਦੀ ਹੋਣੀ ਹੈ ਔਰ ਇਹ ਉਹਨਾਂ ਦੀ ਜੇਬ ਖਰਚੀ ਜਿਹੜੀ ਹੈ ਦੂਸਰੀਆਂ ਜਗ੍ਹਾ ਤੇ ਖਰਚਣ ਲਈ ਉਹਨਾਂ ਕੋਲ ਸਰਪਲਸ ਪੈਸਾ ਜਿਹੜਾ ਉਹਨਾਂ ਨੂੰ ਬਚੇਗਾ। ਔਰ ਮੈਨੂੰ ਇਹ ਲੱਗਦਾ ਕਿ ਸਾਰੇ ਹੀ ਦੁਕਾਨਦਾਰਾਂ ਨੂੰ ਈਵਨ ਬੋਰਡ ਲਗਾਉਣੇ ਚਾਹੀਦੇ ਆਪਣੇ ਬਾਹਰ ਕਿ ਜਿਹੜੀ ਚੀਜ਼ ਮਾਨੋ ਲੱਖ ਦੀ ਮਿਲਦੀ ਸੀ ਤੇ ਅੱਜ ਉਹ ਨੱਬੇ ਦੀ ਨੱਬੇ ਹਜ਼ਾਰ ਦੀ ਮਿਲਦੀ ਹੈ, ਤੇ ਲਿਖਣਾ ਚਾਹੀਦਾ ਕਿ ਇਹ ਨਰਿੰਦਰ ਭਾਈ ਮੋਦੀ ਨੇ ਦਸ ਹਜ਼ਾਰ ਰੁਪਏ ਜਿਹੜਾ ਸਸਤਾ ਹੋ ਰਿਹਾ, ਜਾਂ ਕਿਸੇ ਚੀਜ਼ ਤੇ ਪੰਜ ਹਜ਼ਾਰ ਸਸਤਾ ਹੋ ਰਿਹਾ, ਜਾਂ ਕਿਸੇ ਦੇ ਪੰਜਾਹ ਹਜ਼ਾਰ ਇੱਕ ਘਟਿਆ, ਤੇ ਉਹਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਨਾ ਚਾਹੀਦਾ ਕਿ ਜਿਹੜੀ ਚੀਜ਼ ਪਹਿਲਾਂ ਲੱਖ ਦੀ ਮਿਲਦੀ ਸੀ ਭਾਈ ਹੁਣ ਉਹ ਸਸਤੀ ਹੋਈ ਹੈ ਤੇ ਇਹਦੇ ਪਿੱਛੇ ਨਰਿੰਦਰ ਮੋਦੀ ਨੇ। ਮੈਨੂੰ ਲੱਗਦਾ ਕਿ ਅਲੱਗ-ਅਲੱਗ ਐਸੋਸੀਏਸ਼ਨ ਨੂੰ, ਚਾਹੇ ਕਿਰਾਨਾ ਐਸੋਸੀਏਸ਼ਨ ਹੈ, ਚਾਹੇ ਇੰਡਸਟਰੀ ਵਾਲੇ ਨੇ, ਚਾਹੇ ਇਲੈਕਟ੍ਰੀਕਲ ਯੂਨੀਅਨ ਨੇ, ਚਾਹੇ ਟਿੰਬਰ ਵਾਲੇ ਨੇ, ਸਭ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਆਭਾਰ ਪ੍ਰਗਟ ਕਰਨਾ ਚਾਹੀਦਾ। ਔਰ ਜਿਹੜੀਆਂ ਜਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ, ਕੁਛ ਨਹੀਂ ਲੱਗਦਾ, ਪ੍ਰਧਾਨ ਮੰਤਰੀ ਦੀ ਫੋਟੋ ਲਾ ਕੇ ਜਿਹੜੀ ਜਿਹੜੀ ਚੀਜ਼ ਵੱਡੀ ਆਈਟਮ ਜਿਹੜੀ ਸਸਤੀ ਹੋਈ ਹੈ ਉਹਦੇ ਰੇਟਾਂ ਦਾ ਕੰਪੈਰੀਜ਼ਨ ਕਰਕੇ ਲਗਾ ਕੇ ਕਰਨਾ ਚਾਹੀਦਾ। ਇਹਦੇ ਨਾਲ ਮੈਨੂੰ ਲੱਗਦਾ ਕਿ ਦੇਸ਼ ਵਾਸੀਆਂ ਨੂੰ ਸਹੀ ਜਾਣਕਾਰੀ ਕਿ ਇਹ G S T ਦੇ ਸਲੈਬ ਜਿਹੜੇ ਦੋ ਕੀਤੇ ਨੇ, ਪੰਜ ਪਰਸੈਂਟ ਔਰ ਅਠਾਰਾਂ ਪਰਸੈਂਟ, ਇਹਦਾ ਸਾਮਾਨਿਆ ਜਨ ਜੀਵਨ ਦੇ ਅੰਦਰ ਉਹਨਾਂ ਦਾ ਜੀਵਨ ਸਤਰ ਉੱਚਾ ਕਰਨ ਦੇ ਅੰਦਰ ਬਹੁਤ ਵੱਡਾ ਅਸਰ ਹੋਏਗਾ। ਕਿਸੇ ਬੰਦੇ ਦੀ ਮਹੀਨੇ ਦੇ ਅੰਦਰ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਬਚਤ ਹੋ ਜੇ G S T ਘਟਣ ਦੇ ਨਾਲ, ਮੈਨੂੰ ਲੱਗਦਾ ਕਿ ਉਹਦੇ ਜੀਵਨ ਸਤਰ ਨੂੰ ਉੱਚਾ ਚੁੱਕਣ ਦੇ ਅੰਦਰ ਬਹੁਤ ਵੱਡੀ ਮਦਦ ਹੋਏਗੀ। ਨਹੀਂ, ਬਹੁਤ ਸਾਰੇ ਵਪਾਰੀਆਂ ਨੂੰ ਇਹ ਸੀ ਕਿ ਜਿੰਨੇ ਜ਼ਿਆਦਾ ਸਲੈਬ ਹੈ ਨਾ ਜੀ, ਬੜੀ ਜਟਿਲਤਾ ਆ ਰਹੀ ਹੈ ਵਪਾਰ ਕਰਨ 'ਚ। ਇਹ ਸਰਲੀਕਰਨ ਹੋਇਆ ਔਰ ਵਪਾਰੀ ਲਈ ਵੀ ਆਸਾਨ ਹੋ ਗਿਆ ਕਿ ਭਈ ਹੁਣ ਪੰਜ ਪਰਸੈਂਟ ਵਾਲੀਆਂ ਚੀਜ਼ਾਂ ਕਿਹੜੀਆਂ ਤੇ ਅਠਾਰਾਂ ਪਰਸੈਂਟ ਵਾਲੀਆਂ ਕਿਹੜੀਆਂ। ਬਹੁਤ ਜ਼ਿਆਦਾ ਕਾਗਜ਼ੀ ਕਾਰਵਾਈ ਜਿਹੜੀ ਆ ਉਹ ਨਹੀਂ ਰਹੀ। ਇਹਦੇ ਨਾਲ ਸੁਭਾਵਿਕ ਹੈ ਵਪਾਰੀ ਜਿਹੜਾ ਉਹ ਖੁਸ਼ ਵੀ ਹੋਇਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਪ੍ਰਤੀ ਆਭਾਰ ਵੀ ਪ੍ਰਗਟ।